ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ 22ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਸਤਿਗੁਰੂ ਜੀ ਕਹਿੰਦੇ ਜੋ ਵੀ ਪ੍ਰਾਨੀ, ਜਿਹੜਾ ਵੀ ਮਨੁੱਖ ਆਪਣੇ ਅੰਦਰੋਂ ਮਮਤਾ ਨੂੰ, ਮੈਂ ਮੇਰੀ ਨੂੰ, ਆਪਣੀ ਅਪਣੱਤ ਨੂੰ, ਲੋਭ ਨੂੰ, ਮੋਹ ਨੂੰ, ਹੰਕਾਰ ਨੂੰ ਛੱਡ ਦਿੰਦਾ ਹੈ, ਭਾਵ ਤਿਆਗ ਦਿੰਦਾ ਹੈ, ਤਜ ਦਿੰਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਤਰ ਜਾਂਦਾ ਹੈ। ਸੰਸਾਰ ਭਵਜਲ ਤੋਂ, ਵਿਸ਼ੇ ਵਿਕਾਰਾਂ ਦੇ ਸੰਸਾਰ ਤੋਂ ਉਹ ਮਨੁੱਖ ਤਰ ਗਿਆ ਤੇ ਸਾਹਿਬ ਕਹਿੰਦੇ ਹੋਰਨਾਂ ਨੂੰ ਵੀ ਤਾਰ ਦਿੰਦਾ ਹੈ। ਔਰਨ ਲੇਤ ਉਧਾਰ, ਉਹ ਆਪ ਤਰ ਗਿਆ, ਜਿਹੜੇ ਜਿਹੜੇ ਵੀ ਉਸ ਮਨੁੱਖ ਦਾ ਸੰਗ ਕਰਨਗੇ ਉਹਨਾਂ ਨੂੰ ਵੀ ਉਹ ਮਨੁੱਖ, ਉਹ ਪ੍ਰਾਨੀ ਤਾਰ ਲਵੇਗਾ। ਹੁਣ ਵੇਖੋ ਸਾਧ ਸੰਗਤ ਜੀ, ਜਿੰਨਾ ਚਿਰ ਮਨੁੱਖ ਦੀ ਸੁਰਤ ਅੰਦਰ ਮੈਂ ਮੇਰੀ, ਲੋਭ ਮੋਹ ਹੰਕਾਰ, ਮਾਇਆ ਦਾ ਭਾਵ ਹੈ, ਜਿੰਨਾ ਚਿਰ ਸਾਡੀ ਸੁਰਤ ਵਿੱਚ, ਸਾਡੇ ਅੰਦਰ, ਓਨਾ ਚਿਰ ਸਾਡੀ ਜ਼ਿੰਦਗੀ ਵਿੱਚ ਸਾਡੇ ਅੰਦਰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਟਿਕ ਨਹੀਂ ਸਕਦਾ। ਕਿਉਂਕਿ ਵੇਖੋ, ਮਮਤਾ ਦਾ ਅਰਥ ਹੈ ਅਪਣੱਤ, ਮੈਂ ਮੇਰੀ ਦੀ ਭਾਵਨਾ। ਜਿਸ ਵੀ ਚੀਜ਼ ਦੇ ਨਾਲ ਮਨੁੱਖ ਦੀ ਅਪਣੱਤ ਜੁੜੀ ਹੋਈ ਹੈ, ਆਪਾ ਭਾਵ ਜੁੜਿਆ ਹੋਇਆ ਹੈ। ਤੇ ਸਾਹਿਬ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਜਿੰਨਾ ਚਿਰ ਮਨੁੱਖ ਮੇਰੀ ਮੇਰੀ ਕਰਦਾ ਰਹਿੰਦਾ ਹੈ, ਓਨਾ ਚਿਰ ਕਹਿੰਦੇ ਇਸ ਦੀ ਜ਼ਿੰਦਗੀ ਦਾ ਜਿਹੜਾ ਕਾਰਜ ਹੈ ਇੱਕ ਵੀ ਸਵਰਦਾ ਨਹੀਂ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਸਾਹਿਬ ਕਹਿੰਦੇ ਓਨਾ ਚਿਰ ਇਹਦਾ ਇੱਕ ਵੀ ਕਾਰਜ ਸਵਰਦਾ ਨਹੀਂ। ਕਿਉਂ? ਕਿਉਂਕਿ ਮੈਂ ਮੇਰੀ ਵਿੱਚ ਲੱਗਾ ਹੋਇਆ ਹੈ, ਅਪਣੱਤ ਦੇ ਵਿੱਚ, ਮਮਤਾ ਦੇ ਵਿੱਚ ਲੱਗਾ ਹੋਇਆ ਹੈ। ਜਬ ਮੇਰੀ ਮੇਰੀ ਮਿਟ ਜਾਏ, ਕਹਿੰਦੇ ਜਦੋਂ ਮੇਰੀ ਮੇਰੀ ਮਿਟ ਗਈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਕਹਿੰਦੇ ਤਦੋਂ ਇਸ ਮਨੁੱਖ ਦੇ ਪ੍ਰਭੂ ਨੇ ਕਾਜ ਸਵਾਰ ਦਿੱਤੇ, ਭਾਵ ਇਸ ਦੀ ਜ਼ਿੰਦਗੀ ਦਾ ਮਨੋਰਥ ਹੈ ਜਿਹੜਾ ਉਹ ਪੂਰਾ ਹੋ ਜਾਵੇਗਾ, ਸਫਲ ਹੋ ਜਾਵੇਗਾ। ਉਹ ਸਫਲ ਹੋਵੇਗਾ ਕਿਵੇਂ? ਮੈਂ ਮੇਰੀ ਦਾ ਭਾਵ ਮਿਟੇਗਾ ਕਿਵੇਂ? ਜਦੋਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਾਡੇ ਅੰਦਰ ਆ ਜਾਵੇਗਾ। ਇਹ ਹੈ ਮਮਤਾ। ਫਿਰ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਲੋਭ। ਲੋਭ ਦਾ ਅਰਥ ਹੁੰਦਾ ਲਾਲਚ, ਲਾਲਸਾ, ਹੋਰ ਹੋਰ ਦੀ ਲਾਲਸਾ। ਭਾਵ ਜਿੰਨਾ ਮਨੁੱਖ ਦੇ ਕੋਲ ਹੈ ਓਨੇ ਵਿੱਚ ਮਨੁੱਖ ਸੰਤੁਸ਼ਟ ਨਹੀਂ, ਹੋਰ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਹੋਰ ਪਦਾਰਥ ਆ ਜਾਣ। ਤੇ ਸਾਹਿਬ ਆਖਣ ਲੱਗੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਕੋਲ ਅਨੇਕਾਂ ਪੁਰੀਆਂ ਦੇ ਭਾਰ ਲੱਗ ਜਾਣ, ਸਾਡੇ ਕੋਲ ਏਡੇ ਵੱਡੇ ਢੇਰ ਲੱਗ ਜਾਣ, ਜੇ ਅਜੇ ਵੀ ਅਸੀਂ ਤ੍ਰਿਸ਼ਨਾ ਦੇ ਮਾਰੇ ਹਾਂ ਤੇ ਤਾਂ ਵੀ ਸਾਡੇ ਅੰਦਰੋਂ ਇਹ ਲੋਭ ਦਾ, ਲਾਲਚ ਦਾ, ਤ੍ਰਿਸ਼ਨਾ ਦਾ ਭਾਵ ਜਿਹੜਾ ਹੈ ਨਿਕਲ ਨਹੀਂ ਸਕਦਾ। ਭਾਵ ਮਨੁੱਖ ਏਦਾਂ ਵੀ ਸੰਤੁਸ਼ਟ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਸਹਸ ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ। ਕਹਿੰਦੇ ਜੇ ਸਾਡੇ ਕੋਲ ਅਨੇਕਾਂ ਪਦਾਰਥ ਆ ਜਾਣ ਫਿਰ ਵੀ ਭੁੱਖ ਜਿਹੜੀ ਸਾਡੀ ਹੈ ਦੂਰ ਨਹੀਂ ਹੋ ਸਕਦੀ। ਇਸ ਕਰਕੇ ਸਾਧ ਸੰਗਤ ਜੀ, ਮਨੁੱਖ ਨੂੰ ਜੇ ਰਜਾ ਸਕਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਸਬਰ ਸੰਤੋਖ ਹੀ ਰਜਾ ਸਕਦਾ ਹੈ, ਕਿਉਂਕਿ ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਕਹਿੰਦੇ ਬਿਨਾਂ ਸੰਤੋਖ ਤੋਂ, ਬਿਨਾਂ ਸਬਰ ਤੋਂ ਅੱਜ ਤੱਕ ਕੋਈ ਵੀ ਜਿਹੜਾ ਉਹ ਰੱਜ ਨਹੀਂ ਸਕਦਾ। ਹੁਣ ਵੇਖੋ ਮਨੁੱਖ ਦੀ ਇੰਨੀ ਪਾਇਆ ਨਹੀਂ ਹੁੰਦੀ, ਜਾਂ ਤੇ ਮਨੁੱਖ ਇਹ ਹੋਵੇ ਕਿ ਮਿਹਨਤ ਕਰਕੇ ਆਪਣਾ ਹੋਰ ਦੁੱਗਣਾ ਬਿਜ਼ਨਸ ਵਧਾ ਲਵੇ ਜਾਂ ਹੋਰ ਲੋੜਾਂ ਆਪਣੀਆਂ ਪੂਰੀਆਂ ਕਰ ਲਵੇ, ਤੇ ਓਨੀ ਬੰਦੇ ਦੀ ਸਮਰੱਥਾ ਨਹੀਂ ਹੈ, ਫਿਰ ਬੰਦਾ ਕਰਦਾ ਕੀ ਹੈ? ਲੋਭ ਲਾਲਚ ਵਸ ਅਧੀਨ ਹੋ ਕੇ ਲੋਭ ਲਾਲਚ ਦੇ ਤੇ ਮਨੁੱਖ ਫਿਰ ਲੋਕਾਂ ਨਾਲ ਠੱਗੀਆਂ ਮਾਰਦਾ ਹੈ, ਚੋਰੀਆਂ ਕਰਦਾ ਹੈ, ਪਰਾਇਆ ਧਨ ਲੁੱਟ ਕੇ ਲਿਆਉਂਦਾ ਹੈ। ਤੇ ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਕਹਿੰਦਾ ਜਿਹੜਾ ਮਨੁੱਖ ਲੋਭ ਲਾਲਚ ਵਿੱਚ ਵੇਖੋ ਆਪਣੇ ਪਰਿਵਾਰ ਦੀ ਖਾਤਰ ਪਰਾਇਆ ਧਨ ਠੱਗੀਆਂ ਮਾਰ ਕੇ ਲੁੱਟ ਕੇ ਲਿਆ ਰਿਹਾ ਹੈ, ਕਹਿੰਦੇ ਇਹ ਗੱਲ ਚੇਤੇ ਰੱਖੀ, ਇਹਨਾਂ ਨੇ ਵੀ ਤੇਰੇ ਜਿਹੜਾ ਉਹ ਬਣਨਾ ਨਹੀਂ ਜਿਨ੍ਹਾਂ ਦੀ ਖਾਤਰ ਤੂੰ ਲੈ ਕੇ ਆ ਰਿਹਾ ਹੈ। ਸਾਹਿਬ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੁੱਲੇ ਕਪਟ ਨ ਕੀਜੈ, ਅੰਤ ਨਬੇਰਾ ਤੇਰੇ ਜੀ ਪਹਿਲੀਜੈ। ਸਾਹਿਬ ਕਹਿੰਦੇ ਬੜੇ ਪਰਪੰਚ ਕਰਦਾ ਹੈ, ਬੜੇ ਪਰਪੰਚ ਰਚਦਾ ਹੈ ਤੇ ਪਰਾਇਆ ਧਨ ਪਰਾਇਆ ਮਾਲ ਲੈ ਕੇ ਆਉਂਦਾ ਹੈ। ਸੁਤ ਸੁਧ ਅਰਥ ਹੈ ਪੁੱਤਰ, ਦਾਰਾ ਅਰਥ ਹੈ ਇਸਤਰੀ ਘਰ ਵਾਲੀ। ਆਪਣੇ ਪਰਿਵਾਰ ਦੇ ਲਈ, ਆਪਣੇ ਪਰਿਵਾਰ ਦੀ ਖਾਤਰ ਇਹ ਸਭ ਕੁਝ ਕਰਦਾ ਹੈ। ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਕਹਿੰਦੇ ਹੇ ਮੇਰਿਆ ਮਨਾ ਕਪਟ ਨਾ ਕਰ, ਅੰਤ ਨਬੇਰਾ ਤੇਰੇ ਜੀ ਪਹਿਲੀਜੈ, ਅਖੀਰ ਵੇਲੇ ਤੇਰੇ ਪਾਸੋਂ ਤੇਰੇ ਕੋਲੋਂ ਉਸ ਮਾਲਕ ਨੇ ਹਿਸਾਬ ਕਿਤਾਬ ਲੈਣਾ ਹੈ।
ਸਾਹਿਬ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨ ਬੇਰਾ ਤੇਰੇ ਜੀ ਪਹਿਲੀਜੈ, ਛਿਨ ਛਿਨ ਤਨ ਛੀਜੈ, ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿੰਦੇ ਤਨ ਛਿਜਦਾ ਜਾ ਰਿਹਾ ਹੈ, ਜਦੋਂ ਜਰਾ ਆ ਗਿਆ, ਬੁਢੇਪਾ ਆ ਗਿਆ, ਤੇ ਬੁਢੇਪੇ ਵਿੱਚ ਹੀ ਵੇਖ ਲਈ ਜਿਨ੍ਹਾਂ ਦੀ ਖਾਤਰ ਤੂੰ ਲੁੱਟ ਕੇ ਮਾਲ ਲੈ ਕੇ ਆਉਂਦਾ ਰਿਹਾ ਹੈ, ਲੋਭ ਲਾਲਚ ਦੇ ਅਧੀਨ ਹੋ ਕੇ, ਤੇ ਸਾਹਿਬ ਕਹਿੰਦੇ ਉਹ ਵੀ ਤੇਰਾ ਨਹੀਂ ਬਣੇਗਾ। ਤਬ ਤੇਰੀ ਓਕ ਕੋਈ ਪਾਣੀ ਨਾ ਪਾਵੇ, ਜਿਨ੍ਹਾਂ ਦੀ ਖਾਤਰ ਲਿਆਉਂਦਾ ਰਿਹਾ ਉਹ ਤੇਰੀ ਓਕ ਵਿੱਚ, ਤੇਰੇ ਬੁੱਕ ਵਿੱਚ ਪਾਣੀ ਵੀ ਨਹੀਂ ਪਾਉਣਾ ਉਹਨਾਂ ਨੇ। ਫਿਰ ਅੱਗੇ ਕਹਿੰਦੇ ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਹੇ ਭਾਈ ਤੇਰਾ ਕੋਈ ਵੀ ਨਹੀਂ, ਇਸ ਕਰਕੇ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਇਸ ਲੋਭ ਲਾਲਚ ਦੇ ਵਿੱਚੋਂ ਉੱਪਰ ਉੱਠ। ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਨੂੰ ਇਹ ਆਖਿਆ ਹੈ ਕਿ ਭਾਈ ਜਿੰਨਾ ਤੁਹਾਡੇ ਕੋਲ ਹੈ ਉਹਦੇ ਵਿੱਚ ਸੰਤੁਸ਼ਟ ਰਹੋ, ਆਪਣੀ ਮਿਹਨਤ ਦੀ ਕਮਾਈ ਕਰੋ, ਕਿਰਤ ਕਰੋ, ਸੱਚੀ ਸੁੱਚੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲੋ, ਪਰ ਲੋਭ ਲਾਲਚ ਦੇ ਅਧੀਨ ਹੋ ਕੇ, ਤ੍ਰਿਸ਼ਨਾ ਦੇ ਅਧੀਨ ਹੋ ਕੇ ਤੇ ਕਿਸੇ ਨਾਲ ਠੱਗੀ ਮਾਰ ਕੇ, ਕਪਟ ਕਰਕੇ, ਛਲ ਕਪਟ ਕਰਕੇ ਜੇ ਮਾਲ ਲੁੱਟ ਕੇ ਲਿਆ ਰਹੇ ਹਾਂ ਤੇ ਗੁਰਮਤਿ ਅਨੁਸਾਰ, ਗੁਰਬਾਣੀ ਅਨੁਸਾਰ ਉਹ ਚੀਜ਼ ਗਲਤ ਹੈ। ਫਿਰ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਮੋਹ। ਮੋਹ ਦਾ ਅਰਥ ਹੁੰਦਾ ਪਕੜ, ਤੇ ਸਾਹਿਬ ਨੇ ਗੁਰਬਾਣੀ ਅੰਦਰ ਮੋਹ ਨੂੰ ਚਿੱਕੜ ਦੇ ਨਾਲ ਦੱਸਿਆ ਹੈ ਕਿ ਮੋਹ ਇੱਕ ਚਿੱਕੜ ਹੈ। ਹੁਣ ਵੇਖੋ, ਇੱਕ ਹੁੰਦਾ ਪਿਆਰ ਤੇ ਇੱਕ ਹੁੰਦਾ ਮੋਹ। ਪਿਆਰ ਹੁੰਦਾ ਹੈ ਸਭ ਵਾਸਤੇ, ਜਦੋਂ ਮਨੁੱਖ ਪਿਆਰ ਕਰਦਾ ਹੈ ਤੇ ਪਿਆਰ ਸਾਰਿਆਂ ਲਈ ਹੁੰਦਾ ਹੈ, ਸਾਰਿਆਂ ਲਈ ਇੱਕੋ ਜਿਹਾ ਹੈ। ਤੇ ਜਿਹੜਾ ਮੋਹ ਹੈ, ਮੋਹ ਕੇਵਲ ਤੇ ਕੇਵਲ ਮਨੁੱਖ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ, ਆਪਣੇ ਪਦਾਰਥਾਂ ਦਾ, ਆਪਣੀਆਂ ਵਸਤੂਆਂ ਦਾ ਕਰੇਗਾ, ਕਿਉਂਕਿ ਮੋਹ ਦਾ ਅਰਥ ਹੈ ਪਕੜ, ਉਹਨੇ ਦੇ ਵਿੱਚ ਹੀ ਮਨੁੱਖ ਜਿਹੜਾ ਉਹ ਜਕੜਿਆ ਹੋਇਆ ਹੈ। ਤੇ ਸਾਹਿਬ ਨੇ ਆਖਿਆ ਪੰਕਜ ਮੋਹ, ਪੰਕਜ ਮੋਹ ਪੱਗ ਨਹੀਂ ਚੱਲੈ, ਕਹਿੰਦੇ ਮੋਹ ਚਿੱਕੜ ਹੈ। ਤੇ ਹੁਣ ਵੇਖੋ ਚਿੱਕੜ ਦੇ ਵਿੱਚ, ਦਲਦਲ ਦੇ ਵਿੱਚ ਜਦੋਂ ਮਨੁੱਖ ਫਸ ਗਿਆ ਚਿੱਕੜ ਦੇ ਵਿੱਚ, ਤੇ ਉਹਦਾ ਪੈਰ ਫਿਰ ਗਾਂਹ ਪਿਛਾਂਹ ਨਹੀਂ ਹੁੰਦਾ। ਜਦੋਂ ਪੈਰ ਫਸ ਜਾਵੇ ਨਾ, ਫਿਰ ਬੜਾ ਬੰਦਾ ਔਖਾ ਹੁੰਦਾ ਹੈ। ਇਸੇ ਤਰ੍ਹਾਂ ਸਾਹਿਬ ਕਹਿੰਦੇ ਮੋਹ ਹੈ, ਪੰਕਜ ਮੋਹ ਪੱਗ ਨਹੀਂ ਚੱਲੈ, ਪੱਗ ਦਾ ਅਰਥ ਹੈ ਪੈਰ ਨਹੀਂ ਚੱਲਦਾ। ਹਮ ਦੇਖਾ ਤਹ ਡੂਬੀਅਲੇ, ਸਤਿਗੁਰੂ ਜੀ ਕਹਿੰਦੇ ਮੇਰੇ ਵੇਂਹਦਿਆਂ ਵੇਂਹਦਿਆਂ ਹੀ ਅਨੇਕਾਂ ਮਨੁੱਖ ਡੁੱਬ ਗਏ ਇਸ ਮੋਹ ਦੇ ਵਿੱਚ, ਇਸ ਪਕੜ ਦੇ ਵਿੱਚ, ਇਸ ਮੋਹ ਦੇ ਅਧੀਨ ਹੋਇਆ ਅਨੇਕਾਂ ਮਨੁੱਖ ਹਮ ਦੇਖਾ ਤਹ ਡੂਬੀਅਲੇ, ਡੁੱਬਦੇ ਚਲੇ ਗਏ। ਕਿਉਂ? ਕਿਉਂਕਿ ਉਹਨਾਂ ਨੇ ਆਪਣੀ ਸੁਰਤ ਦੇ ਅੰਦਰ ਮੋਹ ਨੂੰ ਫਸਾ ਲਿਆ ਸੀ। ਫਿਰ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਅਹੰਕਾਰ। ਅਹੰਕਾਰ ਦਾ ਅਰਥ ਹੈ ਹੰਕਾਰ, ਕਿਸੇ ਵੀ ਚੀਜ਼ ਦਾ ਹੰਕਾਰ ਕਰਨਾ। ਕਿਉਂਕਿ ਵੇਖੋ ਜਿੰਨਾ ਆਪਾਂ ਲੋਭ ਦੀ, ਮੋਹ ਦੀ, ਹੰਕਾਰ ਦੀ, ਮਮਤਾ ਦੀ ਵਿਚਾਰ ਕਰ ਰਹੇ ਹਾਂ, ਇਹ ਪਿਛਲੇ ਸ਼ਲੋਕਾਂ ਵਿੱਚ ਵੀ ਵਿਚਾਰ ਆਈ ਹੈ, ਤੇ ਹੰਕਾਰ ਦੀ ਵਿਚਾਰ ਵੀ ਅਸੀਂ ਪਿਛਲੇ ਸ਼ਲੋਕਾਂ ਦੇ ਵਿੱਚ ਕੀਤੀ ਸੀ। ਹੰਕਾਰ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ। ਹੰਕਾਰ ਬੰਦਾ ਕਿਸੇ ਵੀ ਚੀਜ਼ ਦਾ ਕਰ ਸਕਦਾ, ਚਾਹੇ ਦੇਹੀ ਦਾ ਹੰਕਾਰ ਕਰੇ, ਆਪਣੇ ਰਾਜ ਦਾ, ਆਪਣੀ ਜਵਾਨੀ ਦਾ, ਆਪਣੇ ਧਨ ਪੈਸੇ, ਜ਼ਮੀਨ ਜਾਇਦਾਦ ਦਾ। ਸਤਿਗੁਰੂ ਜੀ ਕਹਿੰਦੇ ਹਰੇਕ ਤਰ੍ਹਾਂ ਦਾ ਹੰਕਾਰ ਮਨੁੱਖ ਕਰਦਾ ਹੈ, ਪਰ ਉਹ ਹੰਕਾਰ ਦੂਰ ਉਦੋਂ ਹੋਵੇਗਾ ਜਦੋਂ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਦਰ ਵਸੇਗਾ, ਜਦੋਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਾਡੀ ਸੁਰਤ ਦੇ ਵਿੱਚ ਆ ਜਾਵੇਗਾ। ਨਹੀਂ ਤੇ ਮਨੁੱਖ ਹੰਕਾਰ ਦੇ ਵਿੱਚ, ਜੇ ਮਨੁੱਖ ਦੇ ਕੋਲ ਚਾਰ ਪੈਸੇ ਨੇ, ਚਾਰ ਮਣ ਦਾਣੇ ਨੇ, ਮਨੁੱਖ ਦੇ ਕੋਲ ਸੋਹਣੀ ਜ਼ਮੀਨ ਜਾਇਦਾਦ ਤੇ ਪ੍ਰਾਪਰਟੀ ਹੈ, ਇਹਨਾਂ ਚੀਜ਼ਾਂ ਦੇ ਮਨੁੱਖ ਸਾਰੀ ਜ਼ਿੰਦਗੀ ਹੰਕਾਰ ਕਰਦਾ ਰਹਿੰਦਾ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜਿਹੜਾ ਮਨੁੱਖ ਇਹਨਾਂ ਚੀਜ਼ਾਂ ਨੂੰ ਛੱਡ ਦੇਵੇਗਾ, ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਕਹੋ ਨਾਨਕ, ਨਾਨਕ ਜੀ ਆਖਦੇ ਨੇ, ਨੌਵੇਂ ਗੁਰਦੇਵ ਜੀ ਫਰਮਾਨ ਕਰ ਰਹੇ ਨੇ, ਆਪਨ ਤਰੈ, ਕਹਿੰਦੇ ਉਹ ਆਪ ਤਰ ਗਿਆ, ਉਹ ਆਪ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਿਆ, ਇਹਨਾਂ ਚੀਜ਼ਾਂ ਤੋਂ ਤਰ ਗਿਆ। ਔਰਨ ਲੇਤ ਉਧਾਰ, ਤੇ ਕਹਿੰਦੇ ਹੋਰਨਾਂ ਨੂੰ ਵੀ ਉਹ ਮਨੁੱਖ ਉਤਾਰ ਦੇਵੇਗਾ, ਹੋਰਨਾਂ ਦਾ ਵੀ ਉਹ ਮਨੁੱਖ ਪਾਰ ਉਤਾਰਾ ਕਰ ਦੇਵੇਗਾ। ਸੋ ਸਾਧ ਸੰਗਤ ਜੀ, ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਅੱਜ ਸ਼ਲੋਕ ਵਿੱਚ ਇਹ ਫਰਮਾਨ ਕੀਤਾ ਹੈ, ਇਹੀ ਸਮਝਾਇਆ ਹੈ ਕਿ ਭਾਈ ਜਿਹੜਾ ਮਨੁੱਖ ਲੋਭ ਨੂੰ, ਮੋਹ ਨੂੰ, ਹੰਕਾਰ ਨੂੰ, ਮਮਤਾ ਨੂੰ ਛੱਡ ਦੇਵੇਗਾ, ਉਹ ਆਪ ਤਰ ਜਾਵੇਗਾ, ਤੇ ਜਿਹੜਾ ਜਿਹੜਾ ਵੀ ਮਨੁੱਖ ਦੀ ਸੰਗਤ ਕਰੇਗਾ ਉਹ ਵੀ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਵੇਗਾ। ਅਸੀਂ ਹਰ ਰੋਜ਼ ਜਪਜੀ ਸਾਹਿਬ ਅੰਦਰ ਵੀ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਵ ਜਿਨ੍ਹਾਂ ਨੇ ਨਾਮ ਧਿਆਇਆ, ਮਿਹਨਤ ਕੀਤੀ, ਮੁਸ਼ੱਕਤ ਕੀਤੀ, ਉਹ ਆਪ ਤਰ ਗਏ, ਤੇ ਜਿਹੜੇ ਜਿਹੜੇ ਵੀ ਉਹਨਾਂ ਦਾ ਸੰਗ ਕਰਦੇ ਨੇ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ, ਕਹਿੰਦੇ ਦੂਜਿਆਂ ਦਾ ਵੀ ਪਾਰ ਉਤਾਰਾ ਕਰ ਦਿੰਦੇ ਨੇ। ਸੋ ਸਾਧ ਸੰਗਤ ਜੀ, ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਜੇ ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਕਮੈਂਟ ਕਰਿਓ, ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।